ਘਾਇਲ ਘੂਮਨ ਸੂਰਮੇ ਰਨ ਮਕਤਬ ਕਾਜੀ। ਇਕ ਬੀਰ ਪਰੋਤੇ ਬਰਛੀਏ ਜਿਉ ਚੁੱਕ ਪਉਣ ਨਿਵਾਜੀ। ਇਕ ਦੁਰਗਾ ਸੌਹੇ ਖੁੰਸਕੈ
ਖੁਨਸ ਕੈ।
ਖਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨ ਰੱਜੇ ਜੁਝ ਤੇਰਾ ਜੋ ਹੋਏ ਰਾਜੀ। ਬੱਜੇ ਸੰਗਲੀਆਲੇ ਸੰਘਰ ਡੋਹਰੇ ਡਹੇ ਜੋ ਖੇਤ ਜਟਾਲੇ। ਹਾਠਾਂ ਜੋੜ ਕੈ ਨੇਜੇ ਬੰਬਲੀਆਲੇ ਦਿਸਣ ਓਰੜੇ।
ਓਰੜੇ।
ਓਰੜੇ ਚੱਲੇ ਜਾਣ ਜਟਾਲੇ। ਵਾਛੜ ਘੱਤੀ ਸੂਰਿਆ ਵਿੱਚ ਖੇਤ ਖਤੰਗਾ।
ਵਿੱਚ ਖੇਤ।
ਧੁਹੇ ਕਿਰਪਾਨਾਂ ਤਿੱਖੀਆਂ ਵੱਢ ਲਾਹਣ ਅੰਗਾ। ਪਹਿਲਾ ਦਲਾ ਮਿਲੰਦਿਆਂ ਭਿੜ ਪਿਆ ਨਿਹੰਗਾ। ਪਉੜੀ। ਓੜਰ ਫੌਜਾਂ ਆਈਆਂ।
ਭੇੜ ਪਿਆ ਨਿਹੰਗਾ ਭੇੜ।
ਭੇੜ ਪਿਆ ਨਿਹੰਗਾ। ਪਉੜੀ। ਓੜਰ ਫੌਜਾਂ ਆਈਆਂ ਬੀਰ ਚੜ੍ਹੇ ਕੰਧਾਰੀ।
ਓਰੜ।
ਸੜਕ ਮਿਆਨੋਂ ਕੱਢੀਆਂ ਤਿੱਖੀਆਂ।
ਸੜਕ ਇੱਕਦਮ ਕਹਿਣਾ ਸੜਕ।
ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਲਵਾਰੀਂ। ਕੜਕ ਉਠੇ ਰਣ ਮਚਿਆ ਵੱਡੇ ਹੰਕਾਰੀ। ਸਿਰ ਧਰ ਬਾਹਾਂ ਗੰਨਲੇ ਫੁੱਲ ਜੈਹੈ ਬਾਰੀ। ਜਾਪੇ ਕੱਟੇ ਬਾਢੀਆਂ ਰੁੱਖ ਚੰਦਨ ਆਰੀ। ਦੋਹਾਂ ਕੰਧਾਰਾਂ ਮੋਹਿ ਜੁੜੇ ਜਾਂ ਸੱਟ ਪਈ ਖਰਵਾਰ ਕਉ। ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਰੇ ਭਲੇ ਜੁਝਾਰ ਕਉ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕਉ। ਸੋਹਣ ਸੰਝਾ ਬਾਗੜਾ ਜਨ ਲੱਗੇ ਫੁੱਲ ਅਨਾਰ ਕਉ। ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਲਵਾਰ ਕਉ।
ਏਦੂੰ।
ਏਦੂੰ ਪਾਰੋ ਓਤ ਪਾਰ ਹਰਨਾਖਸ ਕਈ ਹਜ਼ਾਰ ਕਉ। ਜਿਨ ਇੱਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਵਾਰ ਕਉ।
ਪਉੜੀ। ਦੁਹਾਂ ਕੰਧਾਰਾਂ ਮੋਹਿ ਜੁੜੇ ਸੱਟ ਪਈ ਜਮਧਾਨ ਕਉ। ਤਦ ਖਿੰਗ ਨੇ ਸੁੰਭ ਨਚਾਇਆ ਡਾਲ ਉਪਰ ਬਰਗਸਤਾਨ ਕਉ। ਫੜੀ ਬਲੰਦ ਮੰਗਾਇਸ ਫਰਮਾਇਸ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਘਾਣ ਕਉ। ਅੱਗੈ ਤੇਗ ਵਗਾਈ ਦੁਰਗ ਸਾਹ ਬੜ ਸੁੰਭਣ ਬਹੀ ਪਲਾਨ ਕਉ। ਰੜਕੀ ਜਾਏ ਕੈ ਤਰਤ ਕਉ ਬੜ ਪਾਖਰ ਬੜ ਕਿਕਾਨ ਕਉ। ਬੀਰ ਪਲਾਣੋ ਡਿੱਗਿਆ ਕਰ ਸਜਦਾ ਸੁੰਭ ਸੁਜਾਨ ਕਉ। ਸਾਬਾਸ ਸਲੋਣੇ ਖਾਨ ਕਉ ਸਦਾ ਸਾਬਾਸ ਤੇਰੇ ਤਾਨ ਕਉ। ਤਾਰੀਫਾਂ ਪਾਨ ਚਬਾਨ ਕਉ ਸਦ ਰਹਿਮਤ ਕੈਫਾਂ ਖਾਨ।